ਦੋਸਤੋ, ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਗੋਰੀ ਆਪਣੇ ਸਿੱਖ ਧਰਮ ਦਾ ਦੇਖੋ ਕਿੰਨਾ ਵਧੀਆ ਜਾਪ ਕਰ ਰਹੀ ਹੈ। ਕਿੰਨੇ ਪਿਆਰ ਦੇ ਨਾਲ ਤੇ ਸਤਿਕਾਰ ਦੇ ਨਾਲ ਵਾਹਿਗੁਰੂ ਦਾ ਜਾਪ ਕਰ ਰਹੀ ਹੈ ਮਾਈਕ ਦੇ ਵਿੱਚ। ਦਸਵੇਂ ਗੁਰੂ ਗੋਬਿੰਦ ਸਿੰਘ ਜੀ ਇਸ ਧਰਮ ਨੂੰ ਬਚਾਉਣ ਦੇ ਲਈ ਸਾਰਾ ਪਰਿਵਾਰ ਵਾਰ ਗਏ। ਆਪਣੇ ਧਰਮ ਨੂੰ ਛੱਡ ਕੇ ਪੰਜਾਬੀ ਹੋਰ ਧਰਮਾਂ ਦੇ ਵਿੱਚ ਵੜ ਗਏ ਦੋਸਤੋ। ਦੋਸਤੋ, ਜਦੋਂ ਇਸ ਗੋਰੀ ਦੀ ਵੀਡੀਓ ਦੇਖੀ ਤਾਂ ਮਨ ਨੂੰ ਬਹੁਤ ਸਕੂਨ ਹੋਇਆ। ਦੋਸਤੋ, ਦੇਖੋ, ਅੰਗਰੇਜ਼ ਵੀ ਆਪਣੇ ਧਰਮ ਨੂੰ ਬਹੁਤ ਪੂਜਦੇ ਨੇ। ਹਾਂਜੀ ਦੋਸਤੋ, ਤੁਹਾਨੂੰ ਇਹ ਗੋਰੀ ਜਾਪ ਕਰਦੀ ਸੁਣਾਉਂਦੇ ਆ। ਹਾਂਜੀ ਦੋਸਤੋ, ਇਸ ਗੋਰੀ ਨੇ ਦੇਖੋ ਕਿੰਨੇ ਪਿਆਰ ਦੇ ਨਾਲ ਵਾਹਿਗੁਰੂ ਦਾ ਜਾਪ ਕੀਤਾ ਤੇ ਬਾਕੀ ਲੋਕ ਦੇਖੋ ਕਿਵੇਂ ਪਿਆਰ ਦੇ ਨਾਲ ਇਸ ਗੋਰੀ ਦੀ ਵੀਡੀਓ ਵੀ ਬਣਾ ਰਹੇ ਨੇ। ਦੋਸਤੋ, ਇਹ ਵੀਡੀਓ ਕੋਈ ਕੰਟਰੀ ਦੇ ਵਿੱਚ ਆ। ਦੇਖੋ ਆਪਣੇ ਸਿੱਖ ਧਰਮ ਨੂੰ ਕਿੰਨਾ ਪਿਆਰ ਦੇ ਰਹੇ ਨੇ। ਦੋਸਤੋ, ਕੀ ਕਹਿਣਾ ਚਾਹੋਗੇ ਵੀਡੀਓ ਬਾਰੇ? ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ ਜੀ।